ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਡਾਕੀਆ ਤੇ ਲੇਖ ਪੰਜਾਬੀ ਵਿੱਚ। ਡਾਕੀਆ ਤੇ 15 ਲਾਈਨਾਂ ਪੰਜਾਬੀ ਵਿੱਚ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਲਾਈਨ ਹੈ, ਸੁਖਦੇਵ ਸਿੰਘ ਸਾਡੇ ਮੁਹੱਲੇ ਦਾ ਡਾਕੀਆ ਹੈ। ਦੂਸਰੀ ਲਾਈਨ ਹੈ, ਇਸ ਦੀ ਉਮਰ ਲਗਭਗ 40 ਸਾਲ ਦੀ ਹੈ। ਤੀਸਰੀ ਲਾਈਨ ਹੈ, ਇਹ ਹਮੇਸ਼ਾ ਖਾਕੀ ਵਰਦੀ ਪਹਿਨਦਾ ਹੈ। ਚੌਥੀ ਲਾਈਨ ਹੈ, ਇਸ ਦੇ ਮੋਢੇ ਤੇ ਇੱਕ ਖਾਕੀ ਰੰਗ ਦਾ ਥੈਲਾ ਟੰਗਿਆ ਹੁੰਦਾ ਹੈ। ਪੰਜਵੀਂ ਲਾਈਨ ਹੈ, ਇਸ ਥੈਲੇ ਵਿੱਚ ਮੁਹੱਲੇ ਦੇ ਲੋਕਾਂ ਲਈ ਪੱਤਰ ਅਤੇ ਮਨੀ ਆਰਡਰ ਆਦਿ ਹੁੰਦੇ ਹਨ। ਛੇਵੀਂ ਲਾਈਨ ਹੈ, ਇਹ ਬੜਾ ਮਿੱਠ ਬੋਲੜਾ ਹੈ। ਸੱਤਵੀਂ ਲਾਈਨ ਹੈ, ਇਹ ਇੱਕ ਇਮਾਨਦਾਰ ਕਰਮਚਾਰੀ ਹੈ। ਅੱਠਵੀਂ ਲਾਈਨ ਹੈ, ਇਹ ਆਪਣੇ ਫਰਜ਼ਾਂ ਵਿੱਚ ਕਦੀ ਕੁਤਾਹੀ ਨਹੀਂ ਕਰਦਾ। ਨੌਵੀਂ ਲਾਈਨ ਹੈ, ਇਹ ਸਵੇਰੇ 8 ਵਜੇ ਡਾਕਖਾਨੇ ਜਾਂਦਾ ਹੈ। 10ਵੀਂ ਲਾਈਨ ਹੈ, ਉੱਥੇ ਇਹ ਡਾਕ ਛਾਂਟਦਾ ਹੈ। 11ਵੀਂ ਲਾਈਨ ਹੈ, ਫਿਰ ਆਪਣੇ ਮੁਹੱਲੇ ਦੀ ਡਾਕ ਲੈ ਕੇ ਵੰਡਣ ਲਈ ਆਉਂਦਾ ਹੈ। 12ਵੀਂ ਲਾਈਨ ਹੈ, ਫਿਰ ਇਹ ਘਰ ਘਰ ਜਾ ਕੇ ਡਾਕ ਵੰਡਦਾ ਹੈ। 13ਵੀਂ ਲਾਈਨ ਹੈ, ਇਸ ਦਾ ਕੰਮ ਕਾਫੀ ਮੁਸ਼ਕਿਲ ਹੁੰਦਾ ਹੈ। 14ਵੀਂ ਲਾਈਨ ਹੈ, ਪਰ ਇਸ ਦੀ ਤਨਖਾਹ ਬਹੁਤ ਘੱਟ ਹੈ। 15ਵੀਂ ਲਾਈਨ ਹੈ, ਸਰਕਾਰ ਨੂੰ ਇਸ ਦੀ ਤਨਖਾਹ ਵਧਾਉਣੀ ਚਾਹੀਦੀ ਹੈ। ਤਾਂ ਬੱਚਿਓ, ਇਹ ਸੀ ਡਾਕੀਆ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।